ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਕਿੱਪ ਨਾ ਕਰਿਓ, ਇੱਕ ਵਾਰ ਜ਼ਰੂਰ ਵੇਖਿਓ। ਆਜੋ ਫਿਰ।
ਕੁਆਲਿਟੀ ਤੇ ਰੇਟ ਦੀ ਪੂਰੀ ਜ਼ਿੰਮੇਵਾਰੀ ਹੋਊਗੀ, ਸਾਰੀ ਓਰੀਜਨਲ ਚੀਜ਼ ਹੋਊਗੀ ਆਪਣੀ, ਤਸੱਲੀ ਬਖਸ਼ ਕੰਮ ਹੈ ਜੀ ਆਪਣਾ ਸਾਰਾ।
ਠੀਕ ਹੈ ਜੀ। ਕਈ ਵਾਰ ਪਰਸ ਵਾਲਾ ਹੋਰ ਦਿਖਾ ਦਿੰਦਾ, ਦੇ ਹੋਰ ਦਿੰਦਾ, ਉਹ ਤਾਂ ਨਹੀਂ ਹੁੰਦਾ?
ਨਾ ਜੀ ਨਾ ਨਾ, ਆਪਾਂ ਸਾਰਾ ਕੁਝ ਚੁਣਵੇਂ ਗਾਹਕਾਂ ਨੂੰ ਦਿੰਦੇ ਹਾਂ, ਪੂਰਾ ਵਧੀਆ ਦਿੰਦੇ ਹਾਂ ਜੀ।
ਓਕੇ ਬਾਈ ਜੀ।
ਹਾਂਜੀ ਹਾਂਜੀ।
ਤੇ ਆਪਣੇ ਸਾਰੇ ਵੀਰਾਂ ਨੂੰ ਆਪਾਂ ਬੇਨਤੀ ਕਰਦੇ ਹਾਂ, ਕਿਉਂਕਿ ਬਹੁਤ ਹੀ ਵਧੀਆ ਨਵਾਂ ਕੰਮ ਹੈ ਵੀਰਾਂ ਦਾ ਤੇ ਵਧੀਆ ਵਾਜਬ ਰੇਟਾਂ 'ਤੇ ਇਹ ਹਰ ਚੀਜ਼ ਨੂੰ ਲਾਉਂਦੇ ਨੇ। ਪਰਸ ਹੋ ਗਿਆ, ਲੇਡੀਜ਼ ਕੋਈ ਵੀ ਸਮਾਨ ਤੁਸੀਂ ਲੈ ਸਕਦੇ ਹੋ। ਤੇ ਸ਼ੇਰੇ ਮਾਰਕੀਟ ਪੰਜਾਬ ਜਿਹੜੀ ਹੈਗੀ ਹੈ, ਇਹਦੇ ਲਾਗੇ ਸਾਹਮਣੇ ਹੈ classic jeweller. First copy purse ਹੈ ਜਿਹੜਾ ਇੱਥੇ ਤੁਹਾਨੂੰ ਉਪਲਬਧ ਹੈ ਜੀ। ਹਰ ਪ੍ਰਕਾਰ ਦਾ ਪਰਸ ਹੈ ਜਿਹੜਾ ਇੱਥੋਂ ਤੁਹਾਨੂੰ ਮਿਲੂਗਾ। ਸੋ ਇਹ ਆਪਣੇ ਜੱਟ ਭਾਈਆਂ ਦੀ ਦੁਕਾਨ ਹੈ, ਭਾਈ ਦਾ ਨਾਮ ਹੈਗਾ ਸ਼ੈਲੀ ਕਲੇਰ। ਸੋ ਇਸ ਦੁਕਾਨ 'ਤੇ ਵਿਜ਼ਿਟ ਕਰਕੇ ਵਧੀਆ ਪਰਸ ਅਤੇ ਜਵੈਲਰੀ ਇੱਥੋਂ ਲਿਜਾ ਸਕਦੇ ਹੋ ਜੀ ਤੁਸੀਂ।